ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਦੂਜਾ ਦਿਨ ਵੀ ਹੰਗਾਮੇ ਦੀ ਭੇਂਟ ਚੜ੍ਹ ਗਿਆ। ਅਕਾਲੀ ਦਲ ਨੇ ਕਿਸਾਨ ਕਰਜ਼ਾ ਮਾਫੀ ਦੇ ਉੱਤੇ ਬਹਿਸ ਦੀ ਮੰਗ ਕੀਤੀ ਤੇ ਇਜਾਜ਼ਤ ਨਾ ਮਿਲਣ ਤੇ ਹੰਗਾਮਾ ਕੀਤਾ, ਜਿਸ ਤੋਂ ਬਾਅਦ ਸਪੀਕਰ ਨੇ ਅੱਧੇ ਘੰਟੇ ਦੇ ਲਈ ਸਦਨ ਨੂੰ ਮੁਲਤਵੀ ਕੀਤਾ। ਦੂਜੇ ਸੈਸ਼ਨ ਦੇ ਦੌਰਾਨ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਬਿਆਨ ਦੇ ਦੌਰਾਨ ਅਕਾਲੀ ਦਲ ਭੜਕ ਉੱਠਿਆ। ਇਲਜ਼ਾਮ ਲਾਏ ਕਿ ਸਿੱਧੂ ਨੇ ਆਪਣੇ ਬਿਆਨ ਦੇ ਦੌਰਾਨ ਉਹਨਾਂ ਨੂੰ ਗਾਲਾਂ ਕੱਢੀਆਂ। ਸਦਨ ਦੇ ਵਿੱਚ ਇੱਕ ਵਾਰੀ ਮੁੜ ਤੋਂ ਅਕਾਲੀ ਦਲ ਨੇ ਹੰਗਾਮਾ ਕੀਤਾ ਤੇ ਵੈਲ ਵਿੱਚ ਸਪੀਕਰ ਦੇ ਕੋਲ ਪਹੁੰਚ ਕੇ ਪ੍ਰਦਰਸ਼ਨ ਵੀ। ਅਕਾਲੀ ਦਲ ਦੇ ਇਲਜ਼ਾਮਾਂ ਤੇ ਸਿੱਧੂ ਦਾ ਜਵਾਬ ਸੀ ਕਿ ਇਹਨਾਂ ਦੇ ਕੋਲ ਕਹਿਣ ਨੂੰ ਹੋਰ ਕੁਝ ਵੀ ਨਹੀਂ।
ਅੱਜ ਇਹਨਾਂ ਨੇ ਇੱਕ ਨਵੀਂ ਗੱਲ ਕਰਤੀ ਹੈ ਕਿ ਸਿੱਧੂ ਸਾਹਿਬ ਜਿਹੜੇ ਕੈਬਨਿਟ ਮੰਤਰੀ ਹੈ, ਅਸਲ ਉੱਥੇ ਜੋ ਕਮੈਂਟਰੀ ਕਰਦਾ ਰਹਿੰਦਾ, ਉਹਨੂੰ ਇਹ ਚੇਤੇ ਰਹਿ ਗਿਆ ਉਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਉੱਥੇ ਹਾਊਸ ਵਿੱਚ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਉੱਤੇ ਨੋਟਿਸ ਲੈਣ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਉੱਤੇ ਕਰਨੀ ਚਾਹੀਦੀ ਹੈ।
But very unparliamentary and below the dignity of the house, and Mr. Navjot Singh Sidhu should apologize in the house. Only then we will let the house run. ਬਹੁਤ ਉਹਨੇ ਗੱਲ ਘਟੀਆ ਗੱਲ ਆਖੀ ਹੈ ਸਿੱਧੂ ਸਾਹਿਬ ਨੇ।
ਜਿੰਨੇ ਘਪਲੇ ਹੋਏ ਆ, ਜੋ ਕੁਝ ਵੀ ਗੱਲਾਂ ਕੀਤੀਆਂ ਜਾ ਰਹੀਆਂ, ਚਾਹੇ ਸੀਵਰੇਜ ਦੀਆਂ ਨੇ, ਚਾਹੇ ਫਾਇਰ ਬ੍ਰਿਗੇਡ ਦੀਆਂ ਨੇ, ਉਹ ਇਹਨਾਂ ਦੇ ਦੌਰਾਨ ਹੋਈਆਂ ਨੇ, ਇਹਨਾਂ ਦੀ ਸਰਕਾਰ ਦੇ ਦੌਰਾਨ। ਇਸ ਕਰਕੇ ਉਹਨੂੰ ਲੁਕਾਉਣ ਨੂੰ ਇਹ ਇਹੋ ਜਿਹਾ ਰੌਲਾ ਪਾਉਂਦੇ ਆ। ਮੈਂ ਉੱਥੇ ਖੜੋਤਾ ਸੀ, ਮੈਂ ਉੱਥੇ ਬੋਲ ਰਿਹਾ ਸੀ, ਸਾਰੇ ਸੁਣ ਰਹੇ ਸੀ। ਜੇ ਕੋਈ ਰਿਕਾਰਡਿੰਗ ਦਿਖਾ ਦੇਵੇ ਤੇ ਜੁੰਮਾ ਦੇਵੇ, ਕੋਈ ਹੈ ਇਹੋ ਜਿਹੀ ਗੱਲ? ਧੂੜ 'ਚ ਟੱਟੂ ਉਡਾਉਂਦੇ ਆ, ਕੱਖ ਨਹੀਂ ਹੈ ਇਹਨਾਂ ਦੇ ਕੋਲ। ਜਵਾਬ ਦੇਵੇ ਸਰਦਾਰ ਸੁਖਬੀਰ ਸਿੰਘ ਬਾਦਲ ਚਾਚੂ ਬਾਰੇ।
ਦੂਜੇ ਪਾਸੇ ਆਮ ਆਦਮੀ ਪਾਰਟੀ ਸਦਨ ਦੇ ਵਿੱਚ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਡਟੀ ਰਹੀ। ਆਮ ਆਦਮੀ ਪਾਰਟੀ ਨੇ ਰਾਣਾ ਗੁਰਜੀਤ ਦੇ ਕਥਿਤ ਮੁਲਾਜ਼ਮਾਂ ਵੱਲੋਂ ਰੇਤੇ ਦੀਆਂ ਖੱਡਾਂ ਖਰੀਦਣ ਦੇ ਮੁੱਦੇ ਤੇ ਬਹਿਸ ਦੀ ਮੰਗ ਕੀਤੀ ਸੀ। ਹਾਲਾਂਕਿ ਸਪੀਕਰ ਰਾਣਾ ਕੇਪੀ ਨੇ ਦੋਵਾਂ ਨੂੰ ਬਹਿਸ ਦੀ ਇਜਾਜ਼ਤ ਨਾ ਦਿੱਤੀ। ਵਿਰੋਧ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਸਦਨ ਦੇ ਅੰਦਰ ਹੀ ਬੈਠ ਗਏ।
ਜੋ ਸੈਂਡ ਮਾਫੀਆ, ਜੋ ਰਾਣਾ ਗੁਰਜੀਤ ਨੇ ਬੇਨਾਮੀ ਕੰਟਰੈਕਟ ਲਾਇਆ, ਉਹਨਾਂ ਤੇ ਬਹਿਸ ਹੋਣੀ ਬਹੁਤ ਜ਼ਰੂਰੀ ਆ। ਪਰ ਮਾਫ ਕਰਨਾ, ਇਹ ਪਿਛਲੀ ਬਾਦਲ ਸਰਕਾਰ ਇਹਨਾਂ ਦੋਨਾਂ ਮੁੱਦਿਆਂ 'ਚ ਖੁਦ ਭਾਈਵਾਲ ਆ। ਪਿਛਲੀ ਬਾਦਲ ਸਰਕਾਰ ਤੇ ਹੁਣ ਵਾਲੀ ਕੈਪਟਨ ਸਰਕਾਰ ਦੋਨੇ ਜ਼ਿੰਮੇਵਾਰ ਨੇ ਕਿਸਾਨਾਂ ਦੀਆਂ ਖੁਦਕਸ਼ੀਆਂ ਲਈ। ਕਿਸਾਨਾਂ ਦੀਆਂ ਖੁਦਕਸ਼ੀਆਂ ਕਿਵੇਂ ਰੋਕਣੀਆਂ, ਇਹਦੇ ਵਾਸਤੇ ਸਦਨ 'ਚ ਬਹਿਸ ਬਹੁਤ ਜ਼ਰੂਰੀ ਆ।
ਸੈਸ਼ਨ ਦੇ ਦੌਰਾਨ ਸਿਮਰਜੀਤ ਸਿੰਘ ਬੈਂਸ ਨੇ ਆਪਣਾ ਵਿਰੋਧ ਦਰਜ ਕਰਵਾਉਂਦਿਆਂ ਸਪੀਕਰ ਦੇ ਵੱਲ ਕਾਗਜ਼ ਸੁੱਟੇ, ਜਿਸ ਕਾਰਨ ਸਪੀਕਰ ਨੇ ਬੈਂਸ ਨੂੰ ਪੂਰੇ ਇਜਲਾਸ ਦੇ ਲਈ ਸਸਪੈਂਡ ਕਰ ਦਿੱਤਾ।